ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਤਰਨ ਤਾਰਨ ਜ਼ਿਮਨੀ ਚੋਣ 'ਚ ਅਜੇ ਤਾਂ ਨਾਮਜ਼ਦਗੀਆਂ ਸ਼ੁਰੂ ਹੋਈਆਂ ਨੇ, ਲੇਕਿਨ ਚੋਣ ਪ੍ਰਚਾਰ ਇੰਨਾ ਜ਼ੋਰ ਫੜ ਗਿਆ ਤੇ ਮੈਨੂੰ ਲੱਗਦਾ ਕਿ ਚੋਣ ਪ੍ਰਚਾਰ ਦਾ ਇੱਕ ਵੱਡਾ ਕਾਰਨ ਇਹ ਹੋਇਆ ਕਿ ਜਦੋਂ ਮਨਦੀਪ ਸਿੰਘ, ਜਿਹੜਾ ਕਿ ਪੰਥਕ ਉਮੀਦਵਾਰ ਹੈ, ਜਿਹੜਾ ਸਾਰੇ ਧੜਿਆਂ ਦਾ, ਪੰਥ ਦਿਆਂ ਦਾ, ਹਾਲਾਂਕਿ ਅਕਾਲੀ ਦਲ ਵਾਰਸ ਪੰਜਾਬ ਦੇ ਨੇ ਟਿਕਟ ਦਿੱਤੀ, ਲੇਕਿਨ ਉਹ ਖੁਦ ਕਹਿੰਦੇ ਨੇ ਅਸੀਂ ਤਾਂ ਸਾਂਝੇ ਉਮੀਦਵਾਰ ਹਾਂ ਪੰਥ ਦੇ, ਤੇ ਉਹਨਾਂ ਦੀ ਸਪੋਰਟ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਵੀ ਕੀਤੀ। ਸਿਮਰਨਜੀਤ ਸਿੰਘ ਮਾਨ ਨੇ ਕਹਿੰਦੇ ਜੀ ਅਸੀਂ ਇਹਨਾਂ ਨੂੰ ਜਿਹੜਾ ਹੈ ਸੰਪੂਰਨ ਸਪੋਰਟ ਦੇਵਾਂਗੇ, ਤੇ ਵਿਧੀਵਤ ਤਰੀਕੇ ਨਾਲ ਰਸਮੀ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਜਿਹੜੇ ਮੁੜ ਸੁਰਜੀਤ ਹੈ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੇ ਵੀ ਕਹਿ ਤਾ। ਯੂਨਾਈਟਿਡ ਸਿੱਖ ਵਾਲੇ ਤਾਂ ਪਹਿਲਾਂ ਹੀ ਨਾਲ ਸੀ। ਇਹਦਾ ਮਤਲਬ ਕਿ ਇਹ ਉਮੀਦਵਾਰ ਮਨਦੀਪ ਸਿੰਘ, ਸੰਦੀਪ ਸਨੀ ਦਾ ਜਿਹੜਾ ਭਰਾ ਹੈ, ਉਹ ਵੱਡਾ ਭਰਾ, ਉਹ ਪੰਥਕ ਉਮੀਦਵਾਰ ਹੈ। ਖੈਰ, ਜਿਸ ਤਰੀਕੇ ਨਾਲ ਉਹਦਾ ਕਾਫਲਾ 300 ਗੱਡੀਆਂ ਦਾ ਆਇਆ, ਜਿਵੇਂ ਲੋਕਾਂ ਨੇ ਉਹਨਾਂ ਦਾ ਸਵਾਗਤ ਕੀਤਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਦੋਂ ਤਰਨ ਤਾਰਨ ਪਹੁੰਚੇ ਮੱਥਾ ਟੇਕ ਕੇ, ਸਭ ਕੁਛ ਜਿੰਨੀਆਂ ਵੀ ਵਿਰੋਧੀ ਧਿਰਾਂ ਨੇ ਸਾਰਿਆਂ ਨੂੰ ਚਿੰਤਾ ਹੋਣੀ ਸੁਭਾਵਿਕ ਸੀ ਤੇ ਚਿੰਤਾ ਹੋ ਗਈ ਹੈ, ਡਰ ਹੋ ਗਿਆ। ਉਸੇ ਡਰ ਚੋਂ ਬੋਲਿਆ ਜਾ ਰਿਹਾ ਹੈ, ਉਸੇ ਡਰ ਚੋਂ ਇਲਜ਼ਾਮ ਲੱਗ ਰਹੇ ਨੇ, ਉਸੇ ਡਰ ਚੋਂ ਡਰਾਇਆ ਜਾ ਰਿਹਾ ਹੈ ਉੱਥੋਂ ਦੇ ਵੋਟਰਾਂ ਨੂੰ। ਡਰਾਉਣ ਦੀ ਗੱਲ ਸਭ ਤੋਂ ਜ਼ਿਆਦਾ ਰਾਜਾ ਵੜਿੰਗ ਨੇ ਕੀਤੀ ਅੱਜ। ਜਦੋਂ ਰਾਜਾ ਵੜਿੰਗ ਕਾਂਗਰਸ ਦੇ ਪ੍ਰਧਾਨ ਇਹ ਕਹਿੰਦੇ ਸੁਣੇ ਗਏ ਕਿ ਤੁਸੀਂ ਫੈਸਲਾ ਕਰਨਾ ਹੈ ਕਿ ਤੁਸੀਂ ਖਾਲਿਸਤਾਨ ਚਾਹੁੰਦੇ ਹੋ ਕਿ ਤੁਸੀਂ ਹਿੰਦੁਸਤਾਨ ਚਾਹੁੰਦੇ ਹੋ, ਤੁਸੀਂ ਕਿਹੜਾ MLA ਚਾਹੁੰਦੇ ਹੋ, ਜਿਹੜਾ ਜੇਲ੍ਹ 'ਚ ਬੈਠਾ ਹੋਵੇ ਜਾਂ ਜੇਲ੍ਹ ਤੋਂ ਬਾਹਰ ਹੋਵੇ, ਤੁਸੀਂ ਕੌਣ ਚਾਹੁੰਦੇ ਹੋ, ਤੁਸੀਂ ਫਿਰੌਤੀ ਵਾਲਾ ਚਾਹੁੰਦੇ ਹੋ। ਇਹਦਾ ਕੋਈ ਤੁਕ ਨਹੀਂ ਬਣਦੀ ਇਸ ਤਰ੍ਹਾਂ ਦੀ ਗੱਲ ਦੀ। ਗੱਲ ਤੁਸੀਂ ਕੋਈ ਮੁੱਦੇ ਦੀ ਕਰਦੇ ਤਾਂ ਮੈਨੂੰ ਲੱਗਦਾ ਜ਼ਿਆਦਾ ਵਧੀਆ ਸੀ। ਇਸ ਤਰ੍ਹਾਂ ਦੀ ਕੋਈ ਗੱਲ ਹੋਈ ਵੀ ਨਹੀਂ। ਖਾਲਿਸਤਾਨ ਕੋਈ ਮੁੱਦਾ ਹੀ ਨਹੀਂ ਹੈ ਹੁਣ, ਤੇ ਤੁਸੀਂ ਇਸ ਨੂੰ ਕਿਸ ਤਰੀਕੇ ਨਾਲ ਖਾਲਿਸਤਾਨ, ਜਿਹਨੂੰ ਦੇਸ਼ ਦਾ ਗੋਦੀ ਮੀਡੀਆ, ਟੀਰਾ ਮੀਡੀਆ ਖਾਲਿਸਤਾਨ ਕਹਿ ਕੇ ਪ੍ਰਚਾਰਦਾ ਹੈ, ਉਹ ਅੰਮ੍ਰਿਤਪਾਲ ਨੂੰ ਸਭ ਤੋਂ ਵੱਧ ਵੋਟਾਂ ਮਿਲੀਆਂ ਨੇ। ਔਰ ਖਾਲਿਸਤਾਨ ਦਾ ਕਿਤੇ ਉਹਦੇ ਤਾਂ ਸਹੁੰ ਚੁੱਕੀ ਹੈ, ਤੁਸੀਂ ਉਹਨੂੰ ਕਿਵੇਂ ਖਾਲਿਸਤਾਨੀ, ਜੇ ਮੰਨ ਵੀ ਲਓ ਖਾਲਿਸਤਾਨੀ, ਵੈਸੇ ਖਾਲਿਸਤਾਨੀ ਕਹਿਣ ਨਾਲ ਖਾਲਸਾ ਦਾ ਨਾਅਰਾ ਲਾਉਂਦਾ ਸਿਮਰਨਜੀਤ ਸਿੰਘ ਮਾਨ, ਉਹ ਕਹਿੰਦੇ ਸੰਵਿਧਾਨ ਦੇ ਮੁਤਾਬਕ ਠੀਕ ਹੈ ਜੋ ਸੁਪਰੀਮ ਕੋਰਟ ਨੇ ਫੈਸਲਾ ਕੀਤਾ। ਹਾਲਾਂਕਿ ਇਹਨਾਂ ਨੇ ਕੋਈ ਐਸੀ ਗੱਲ, ਮਨਦੀਪ ਸਿੰਘ ਨੇ ਤਾਂ ਇਹ ਗੱਲ ਕੀਤੀ ਹੋਈ ਨਹੀਂ। ਮਨਦੀਪ ਸਿੰਘ ਤਾਂ ਕਹਿੰਦਾ ਮੈਂ ਤਾਂ ਪੰਥ ਦੇ ਨਾਂ ਤੇ, ਕਿਉਂਕਿ ਜਿਸ ਤਰੀਕੇ ਨਾਲ ਸਾਡਾ ਤਾਂ ਪਰਿਵਾਰ ਹੀ ਕੋਈ ਸਿਆਸੀ ਪਰਿਵਾਰ ਨਹੀਂ ਸੀ, ਮਨਦੀਪ ਸਿੰਘ ਨੇ ਬਿਲਕੁਲ ਸਹੀ ਗੱਲ ਕੀਤੀ ਹੈ, ਕਹਿੰਦੇ ਸਾਡਾ ਪਰਿਵਾਰ ਸਿਆਸੀ ਨਹੀਂ ਸੀ। ਫਿਰ ਜਿਹੜਾ ਸੰਦੀਪ ਸਿੰਘ ਸਨੀ ਨੂੰ ਜਿਸ ਤਰੀਕੇ ਨਾਲ ਜੇਲ੍ਹ ਦੇ ਵਿੱਚ ਕੁੱਟਿਆ ਗਿਆ, ਤੰਗ ਕੀਤਾ ਗਿਆ, ਉਸ ਤੋਂ ਬਾਅਦ ਅਸੀਂ ਤਾਂ ਇਨਸਾਫ ਦੀ ਲੜਾਈ ਲੜ ਰਹੇ ਹਾਂ। ਹੁਣ ਤਾਂ ਇਹ ਗੱਲ ਕੀਤੀ ਹੈ। ਔਰ ਤੁਹਾਨੂੰ ਇਸ ਗੱਲ ਦਾ ਵੀ ਪਤਾ ਹੈ, ਇਹ ਤਰਨ ਤਾਰਨ ਦਾ ਇਲਾਕਾ ਹੈ ਤੇ ਤਰਨ ਤਾਰਨ ਦੇ ਇਲਾਕੇ 'ਚ ਜਿਸ ਤਰੀਕੇ ਨਾਲ ਉਹ ਸੂਬਾ ਸਿੰਘ ਨੇ, ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਕਹਾਉਂਦਾ ਸੀ, ਜਿਵੇਂ ਉਹ 'ਤੇ ਇੱਥੇ ਤਸ਼ੱਦਦ ਕੀਤਾ, ਅਤਿਆਚਾਰ ਕੀਤਾ, ਫੇਕ ਐਨਕਾਊਂਟਰ ਕੀਤੇ ਨੇ, ਬਲਾਤਕਾਰ ਕੀਤੇ ਨੇ, ਜਿਹੜੇ ਵੀ ਜ਼ੁਲਮ ਕਰ ਸਕਦਾ ਸੀ ਉਸ ਵੇਲੇ ਉਸ ਪੁਲਿਸ ਅਫਸਰ ਨੇ ਕੀਤੇ ਨੇ। ਉਸ ਨਾਲ ਉਸ ਦੀ ਕੁੱਟ ਨੂੰ ਲੋਕਾਂ ਨੇ ਰੈਲਿਸ਼ ਕੀਤਾ, ਲੋਕਾਂ ਨੂੰ ਚੰਗਾ ਲੱਗਿਆ ਕਿ ਇਹਨੂੰ ਇਹਦਾ ਥੋੜ੍ਹਾ ਬਹੁਤਾ ਸਕੂਨ, ਤਸੱਲੀ ਮਿਲੀ ਹੈ ਉਹਦੇ ਜਾਣ ਨਾਲ। ਉਹਦੇ ਇਵਜ਼ ਵਜੋਂ ਮੈਨੂੰ ਲੱਗਦਾ ਕਿ ਲੋਕ ਸ਼ਾਇਦ ਇਹਦੇ ਨਾਲ ਨੇ। ਸੁਧੀਰ ਸੂਰੀ ਦੇ ਜੋ ਮਰਜ਼ੀ ਹੈ, ਮੈਂ ਇਹਦੇ ਕਦੇ ਵੀ ਹੱਕ 'ਚ ਨਹੀਂ ਰਿਹਾ ਕਿ ਇਸ ਤਰ੍ਹਾਂ ਦੀ ਸਿਆਸਤ ਹੋਵੇ, ਪਰ ਜਿਵੇਂ ਸੁਧੀਰ ਸੂਰੀ ਬੋਲਦਾ ਸੀ, ਜਿਵੇਂ ਉਹ ਭਾਵਨਾਵਾਂ ਨੂੰ ਠੇਸ ਪਹੁੰਚਾਉਂਦਾ ਸੀ, ਤੇ ਬਹੁਤ ਸਾਰੇ ਲੋਕਾਂ ਨੇ ਸੁਧੀਰ ਸੂਰੀ ਦੀ ਮੌਤ ਤੋਂ ਬਾਅਦ ਸਨੀ ਨਾਲ ਉਹਨਾਂ ਦੀ ਹਮਦਰਦੀ ਹੋਈ ਹੈ, ਇਹ ਵੀ ਮੰਨਣਾ ਪਏਗਾ। ਤੇ ਉਸੇ ਤਰੀਕੇ ਨਾਲ ਜਿਵੇਂ 11 ਸੱਟਾਂ ਆਈਆਂ ਨੇ ਮੈਡੀਕਲ ਰਿਪੋਰਟ ਦੇ ਵਿੱਚ ਸੰਦੀਪ ਸਨੀ ਦੇ ਵਿੱਚ, ਜਦੋਂ ਉਹਨੂੰ ਉਹਦਾ ਜਿਹੜਾ ਮੈਡੀਕਲ ਕਰਵਾਇਆ ਗਿਆ, ਕਰਵਾਉਣ ਲਈ ਵੀ ਕਾਫੀ ਯਤਨ ਕਰਨੇ ਪਏ, ਤੇ ਉਸ ਤੋਂ ਬਾਅਦ ਲੋਕਾਂ ਦੀ ਹਮਦਰਦੀ ਜਿੱਥੇ ਸੰਦੀਪ ਸਿੰਘ ਸਨੀ ਨਾਲ ਹੈ, ਤੇ ਉਸੇ ਹਮਦਰਦੀ ਦੇ ਇਵਜ਼ ਵਜੋਂ ਮਨਦੀਪ ਸਿੰਘ ਨੂੰ ਟਿਕਟ ਤੇ ਮਨਦੀਪ ਸਿੰਘ ਨੂੰ ਪੰਥਕ ਉਮੀਦਵਾਰ ਤੇ ਪੰਥਕ ਉਮੀਦਵਾਰ ਦੇ ਨਾਲ ਹੁਣ ਲੋਕਾਂ ਦੀ ਸਪੋਰਟ। ਮੈਂ ਇੱਕ ਰਿਪੋਰਟ ਸੁਣ ਰਿਹਾ ਸੀ ਜਿਹਦੇ 'ਚ ਇਹ ਕਿਹਾ ਗਿਆ ਕਿ ਉਸ ਹਲਕੇ ਦੇ ਵਿੱਚ 105 ਪਿੰਡ ਨੇ ਵਿਧਾਨ ਸਭਾ ਹਲਕੇ 'ਚ, ਤੇ 50 ਪਿੰਡਾਂ ਨੇ ਲਿਖ ਕੇ ਲਾਤਾ ਕਿ ਜੇ ਮਨਦੀਪ ਸਿੰਘ ਆਉਂਦਾ ਪਿੰਡ ਦੇ ਵਿੱਚ ਤਾਂ ਉਹਦਾ ਸਵਾਗਤ ਹੈ, ਬਾਕੀ ਜੇ ਕੋਈ ਆਉਂਦਾ ਤਾਂ ਉਹ ਪਿੰਡ 'ਚ ਨਾ ਵੜੇ। ਤੇ ਜੇ ਇਸ ਤਰ੍ਹਾਂ ਦੀ ਹਵਾ ਸ਼ੁਰੂ 'ਚ ਹੀ ਬਣ ਗਈ, ਨਾਮਜ਼ਦਗੀ ਵਾਲੇ ਦਿਨ ਤੋਂ ਹੀ ਬਣ ਗਈ, ਫਿਰ ਤਾਂ ਸੁਭਾਵਿਕ ਹੈ ਕਿ ਚਿੰਤਾ ਜਿੱਥੇ ਕਰਨਵੀਰ ਬੁਰਜ ਦੀ, ਕਾਂਗਰਸੀ ਉਮੀਦਵਾਰ ਦੀ, ਜਿਹੜਾ ਪ੍ਰਤਾਪ ਸਿੰਘ ਬਾਜਵਾ ਦੀ, ਰਾਜਾ ਵੜਿੰਗ ਦੀ ਵਧੀ ਹੈ, ਸਭ ਦੀ ਚਿੰਤਾ ਵਧੀ ਹੈ। ਰਾਜਾ ਵੜਿੰਗ ਦੀ ਚਿੰਤਾ ਸਾਹਮਣੇ ਆ ਗਈ। ਉਸਨੇ ਇੱਕ ਗੇਮ, ਉਸਨੇ ਇੱਕ ਖੇਲ ਖੇਲਤੀ, ਉਸਨੇ ਇੱਕ ਚਾਲ ਚੱਲਤੀ ਕਿ ਇਹਨੂੰ ਖਾਲਿਸਤਾਨ ਵਰਸਸ ਐਂਟੀ ਖਾਲਿਸਤਾਨ ਆਪਾਂ ਬਣਾ ਦਈਏ। ਉਸ ਨੂੰ ਇਹਨਾਂ ਨੂੰ ਖਾਲਿਸਤਾਨੀ ਕਹਿ ਕੇ ਕਿ ਤੁਸੀਂ ਖਾਲਿਸਤਾਨੀ ਚਾਹੁੰਦੇ ਹੋ ਜਾਂ ਹਿੰਦੁਸਤਾਨ ਚਾਹੁੰਦੇ ਹੋ, ਸ਼ਾਇਦ ਉਹ ਲੋਕ ਜਿਹੜੇ ਐਂਟੀ ਖਾਲਿਸਤਾਨ ਨੇ, ਆਮ ਤੌਰ 'ਤੇ ਉਹ ਹਿੰਦੂ ਜਿਹੜੇ ਹੈ ਮੰਨਿਆ ਜਾਂਦਾ, ਉਹ ਖੇਡ ਜਿਹੜੀ ਆਮ ਪਾਰਟੀਆਂ ਲੋਕਾਂ ਨੂੰ ਦੋ ਧੜਿਆਂ 'ਚ ਵੰਡਣ ਲਈ ਖੇਡਦੀਆਂ ਨੇ, ਉਹ ਖੇਡ ਖੇਡੀ ਹੈ ਜਿਹਦੀ ਲੋੜ ਨਹੀਂ ਸੀ। ਮੈਂ ਸਮਝਦਾ ਰਾਜਾ ਵੜਿੰਗ ਨੇ ਇਹ ਜਿਹੜਾ ਇਸ ਤਰ੍ਹਾਂ ਦਾ ਬਿਆਨ ਦਿੱਤਾ ਹੈ ਕਿ ਜੀ ਤੁਸੀਂ ਇਹ ਚਾਹੁੰਦੇ ਹੋ, ਇਹ ਠੀਕ ਕਿਤੇ ਮੈਂ ਨਹੀਂ ਸੁਣਿਆ ਕਿ ਕਿਸੇ ਨੇ ਖਾਲਿਸਤਾਨ ਦੀ ਮੰਗ ਕੀਤੀ ਹੋਵੇ। ਤੇ ਲੇਕਿਨ ਰਾਜਾ ਵੜਿੰਗ ਦਾ ਇਹ ਕਹਿਣਾ ਕਿ ਤੁਸੀਂ ਖਾਲਿਸਤਾਨ ਚਾਹੁੰਦੇ ਹੋ ਜਾਂ ਹਿੰਦੋਸਤਾਨ ਚਾਹੁੰਦੇ ਹੋ, ਇਹ ਗੱਲ ਬੜੀ ਹਾਸੋਹੀਣੀ ਹੈ, ਜਾਂ ਇਹਦੇ ਪਿੱਛੇ ਕੋਈ ਸ਼ਰਾਰਤ ਹੈ, ਜਾਂ ਇਹਦੇ ਪਿੱਛੇ ਡਰ ਹੈ, ਇਹਦੇ ਪਿੱਛੇ ਚਿੰਤਾ ਹੈ। ਇਹੀ ਜਿਹੀਆਂ ਗੱਲਾਂ ਇਹਨਾਂ ਦਿਨਾਂ 'ਚ ਕਾਂਗਰਸੀ ਬੜੇ ਕਰਦੇ ਨੇ। ਅੱਜ ਹੀ ਇਹਨਾਂ ਦੇ ਲੀਡਰ ਪੀ ਚਿਦੰਬਰਮ ਨੇ ਜਿਹੜੀ ਗੱਲ ਕੀਤੀ ਹੈ ਕਿ ਇੰਦਰਾ ਗਾਂਧੀ ਨੇ ਗਲਤੀ ਕੀਤੀ ਆਪਰੇਸ਼ਨ ਬਲੂ ਸਟਾਰ ਕਰਕੇ, ਪਰ ਉਹ ਗਲਤੀ ਇਕੱਲੀ ਨੇ ਨਹੀਂ ਕੀਤੀ, ਉਹਦੇ 'ਚ ਫੌਜ ਵੀ ਸ਼ਾਮਲ ਸੀ, ਉਹ 'ਚ ਜਿਹੜੇ ਖੁਫੀਆ ਵਿਭਾਗ ਵੀ ਸ਼ਾਮਲ ਸੀ, ਸਿਵਲ ਵਾਲੇ ਵੀ ਸ਼ਾਮਲ ਸੀ, ਉਹ ਸਾਰਿਆਂ ਦੇ ਜਿਹੜੀ ਇਕੱਲੀ ਨੂੰ ਇੰਦਰਾ ਗਾਂਧੀ ਨੂੰ ਬਰੀ ਕੀਤਾ ਉਹਨੇ, ਉਹਦਾ ਵੀ ਕੋਈ ਮਤਲਬ ਨਹੀਂ ਸੀ। ਇਹ ਜਿਹੜੇ ਜ਼ਖਮ ਉਚੇੜੇ ਜਾ ਰਹੇ ਨੇ। ਖੈਰ, ਆਪਾਂ ਤਰਨ ਤਾਰਨ ਦੀ ਗੱਲ ਕਰ ਰਹੇ ਹਾਂ ਤੇ ਤਰਨ ਤਾਰਨ ਦੇ ਵਿੱਚ ਕਾਂਗਰਸ ਦੀ ਚਿੰਤਾ ਦਾ ਇੱਕ ਹੋਰ ਵੀ ਕਾਰਨ ਹੈ, ਕਿਉਂਕਿ ਜਿਸ ਤਰੀਕੇ ਨਾਲ ਇਹਨੂੰ ਟਿਕਟ ਦਿੱਤੀ ਗਈ, ਕੋਈ ਨੌਨ ਬੰਦਾ ਨਹੀਂ। ਕਾਂਗਰਸ ਪਾਰਟੀ 'ਚੋਂ ਹੀ ਸਵਾਲ ਉੱਠੇ ਕਿ ਬੁਰਜੋ ਹੈ ਕੌਣ, ਇਹਦਾ ਕੀ ਤਜਰਬਾ ਹੈ ਚੋਣ ਲੜਨ ਦਾ, ਤੇ ਪ੍ਰਤਾਪ ਸਿੰਘ ਬਾਜਵਾ ਦਾ ਨੇੜਲਾ ਹੋਣਾ ਤੇ ਪ੍ਰਤਾਪ ਸਿੰਘ ਬਾਜਵਾ ਤੇ ਇਹ ਵੱਡਾ ਬੋਝ ਹੈ। ਜੇ ਇਹ ਹਾਰਦਾ ਤੇ ਬਾਜਵਾ ਜਿਹੜਾ ਹੈ ਉਸ ਦੀ ਪੋਜੀਸ਼ਨ ਬਹੁਤ ਕਮਜ਼ੋਰ ਹੋ ਜਾਣੀ ਹੈ ਕਾਂਗਰਸ ਦੇ ਵਿੱਚ। ਇਹ ਵੀ ਦੇਖਣ ਵਾਲੀ ਗੱਲ ਹੈ। ਬਾਜਵਾ ਵੀ ਇਹਨੂੰ ਆਪਣਾ ਮੁੱਛ ਦਾ ਸਵਾਲ ਬਣਾਉਣ ਲੱਗਿਆ ਹੋਇਆ। ਸੋ ਇਹ ਜਿਹੜੀ ਕਾਂਗਰਸ ਦੀ ਚਿੰਤਾ ਤਾਂ ਆਪਾਂ ਨੂੰ ਸਮਝ ਆ ਰਹੀ ਹੈ, ਇਸੇ ਵਿੱਚੋਂ ਹੀ ਖਾਲਿਸਤਾਨ ਨਿਕਲ ਰਿਹਾ ਜਿਹੜਾ ਇਹਨਾਂ ਦੇ ਮੂੰਹੋਂ ਕੱਢਿਆ। ਹੁਣ ਆ ਜਾਓ ਹਰਮੀਤ ਸਿੰਘ ਸੰਧੂ। ਹਰਮੀਤ ਸਿੰਘ ਸੰਧੂ ਜਦੋਂ ਅਕਾਲੀਆਂ 'ਚ ਸੀ, ਤਿੰਨ ਵਾਰ ਜਿੱਤਣਾ ਹੋਰ ਗੱਲ ਹੈ, ਆਜ਼ਾਦ ਜਿੱਤਣਾ ਬਿਲਕੁਲ ਠੀਕ ਹੈ, ਲੇਕਿਨ ਉਦੋਂ ਬਾਅਦ ਕਈ ਕਿਸਮ ਦੇ ਇਲਜ਼ਾਮ, ਨਸ਼ੇ ਦੇ ਇਲਜ਼ਾਮ, ਉਦੋਂ ਬਾਅਦ ਇਹਨਾਂ ਨੇ ਜਿਨ੍ਹਾਂ ਦੀ ਪਾਰਟੀ ਵੱਲੋਂ ਹੁਣ ਉਹ ਲੜ ਰਿਹਾ, ਇਹੀ ਲਾਉਣ ਵਾਲੇ ਸੀ ਜਦੋਂ ਕਸ਼ਮੀਰ ਸਿੰਘ ਸੋਧ ਦੀ ਇਲੈਕਸ਼ਨ ਚੱਲ ਰਹੀ ਸੀ, ਤੇ ਹੁਣ ਉਹਨਾਂ ਦੀ ਪਾਰਟੀ ਦਾ ਉਮੀਦਵਾਰ ਹੈ। ਇਹੀ ਹੁੰਦਾ ਇਹ ਪੋਲੀਟੀਕਲ ਪਾਰਟੀਆਂ ਨੇ ਸਾਡੇ ਦੇਸ਼ ਦੀਆਂ, ਇਹਦੇ 'ਚ ਤਾਂ ਇਹੀ ਹੈ ਵੀ ਜੇ ਤੁਹਾਡੀ ਪਾਰਟੀ 'ਚ ਆ ਕੇ ਦੁੱਧ ਧੋਤਾ ਹੋ ਜਾਂਦਾ। ਉਹੀ ਅਜੀਤ ਪਵਾਰ ਹੈ ਜਿਹਦੇ ਬਾਰੇ ਕਹਿ ਰਹੇ ਸੀ ਮੋਦੀ ਸਾਹਿਬ ਚੱਕੀ ਪੀਸਿੰਗ, ਚੱਕੀ ਪੀਸਿੰਗ, ਉਹੀ ਚੱਕੀ ਪੀਸਿੰਗ ਜਿਹੜਾ ਹੈ ਹੁਣ ਉਹਨਾਂ ਦੇ ਆਪਦੀ ਪਾਰਟੀ 'ਚ ਹੈ। ਕਿੱਥੇ ਹੈ 70,000 ਕਰੋੜ ਦਾ? ਜਾਂ ਅਸਾਮ ਦਾ ਮੁੱਖ ਮੰਤਰੀ ਜਦੋਂ ਇਹਨਾਂ ਦੀ ਪਾਰਟੀ 'ਚ ਆ ਗਿਆ ਹਿਮੰਤ ਸ਼ਰਮਾ ਵਿਸ਼ਵਾ, ਸਾਰਾ ਕੁਛ ਸਾਫ਼ ਸੁਥਰਾ ਹੋ ਗਿਆ ਬਿਲਕੁਲ। ਹਰਮੀਤ ਸਿੰਘ ਸੰਧੂ ਬਾਰੇ ਵੀ ਇਹੀ ਹੈ, ਲੇਕਿਨ ਸੰਧੂ ਉਦੋਂ ਅਕਾਲੀ ਵੋਟ, ਇਹ ਪੰਥਕ ਸੀਟ ਹੈ, ਉਦੋਂ ਅਕਾਲੀ ਵੋਟ ਲੈ ਜਾਂਦਾ ਸੀ। ਜਦੋਂ ਕਸ਼ਮੀਰ ਸਿੰਘ ਸੋਹਲ ਜਿੱਤਿਆ ਸੀ, ਉਦੋਂ ਇੱਕ ਹਵਾ ਚੱਲੀ ਹੋਈ ਸੀ ਪੰਜਾਬ ਦੇ ਵਿੱਚ। ਉਦੋਂ ਲੋਕ ਕਾਂਗਰਸੀਆਂ ਨੂੰ ਤੇ ਅਕਾਲੀਆਂ ਨੂੰ ਹਰਾਉਣਾ ਚਾਹੁੰਦੇ ਸੀ, ਇਹਨਾਂ ਨੂੰ ਜਿੱਤਣਾ ਸੀ ਇਹਨਾਂ ਨੇ। ਜਦੋਂ ਇਹ ਕਹਿੰਦੇ ਨੇ ਅਸੀਂ ਜਿੱਤੇ, ਨਹੀਂ, ਇਹਨੂੰ ਉਲਟ ਕਿਹਾ ਕਰੋ ਕਿ ਉਦੋਂ ਕਾਂਗਰਸ ਤੇ ਅਕਾਲੀ ਹਾਰੇ ਸੀ, ਆਪੀ ਇਹ ਜਿੱਤੇ ਸੀ।
ਤੇ ਇਹ ਜਿਹੜਾ ਉਹ ਹਰਮੀਤ ਸਿੰਘ ਸੰਧੂ ਹੁਣ ਇਹਨਾਂ ਦਾ ਜਿਹੜਾ ਆਮ ਆਦਮੀ ਪਾਰਟੀ ਦਾ ਉਮੀਦਵਾਰ ਆ। ਹਾਲਾਂਕਿ ਇਹ ਕਿਹਾ ਜਾਂਦਾ ਕਿ ਸੱਤਾਧਾਰੀ ਧਿਰ ਵਾਲੇ ਜਿੱਤ ਜਾਂਦੇ ਨੇ, ਲੇਕਿਨ ਜਿੱਤ ਜਾਂਦੇ ਨੇ ਤਾਂ ਗੱਲ ਜ਼ਰੂਰ ਹੈ, ਪਰ ਜਿਹੜੀ ਹੁਣ ਸੀਟ ਜਿਸ ਤਰ੍ਹਾਂ ਹਵਾ ਬਣੀ ਹੈ ਜਾਂ ਜਿਵੇਂ ਹਵਾ ਬਣ ਰਹੀ ਹੈ, ਡਰ ਮਨਦੀਪ ਤੋਂ ਇਹਨਾਂ ਨੂੰ ਵੀ ਲੱਗ ਰਿਹਾ ਹੈ ਤੇ ਡਰ ਤਾਂ ਫਿਰ ਸੁਖਵਿੰਦਰ ਕੌਰ ਰੰਧਾਵਾ ਨੂੰ ਵੀ ਲੱਗ ਰਿਹਾ, ਜਿਹੜਾ ਬਾਰ-ਬਾਰ ਹੁਣ ਪ੍ਰਚਾਰਿਆ ਜਾ ਰਿਹਾ ਕਿ ਜੀ ਉਹ ਤਾਂ ਧਰਮੀ ਫੌਜੀ ਦੀ ਪਤਨੀ ਹੈ ਜੀ, ਪੜ੍ਹੀ ਲਿਖੀ ਹੈ, ਪ੍ਰਿੰਸੀਪਲ ਰਹੀ ਹੈ, ਤੋ ਇਹਦੇ ਨਾਲ 8 ਕੌਂਸਲਰ ਨੇ, ਸਰਪੰਚ ਨੇ 43, ਇਸ ਆਜ਼ਾਦ ਗਰੁੱਪ ਹੈ, ਇਹ ਸਾਰਾ ਕੁਝ ਪ੍ਰਚਾਰਿਆ ਜਾ ਰਿਹਾ ਹੈ। ਪਰ ਇਸ ਪ੍ਰਚਾਰ ਦੇ ਵਿੱਚ ਜਿਹੜੀ ਗੱਲ ਹੁਣ ਆ ਗਈ ਚਿੰਤਾ ਵਾਲੀ, ਮਨਦੀਪ ਦਾ ਪੰਥਕ ਦਾ ਸਾਂਝਾ ਉਮੀਦਵਾਰ ਹੋਣਾ। ਉਹ ਆਪ ਆਪਣੇ ਆਪ ਨੂੰ ਅਕਾਲੀ ਵਾਰਸ ਪੰਜਾਬ ਦੇ ਤਾਂ ਕਹੀ ਜਾਂਦੇ ਨੇ ਅਕਾਲੀ ਦਲ ਵਾਲੇ ਕਿ ਸਾਡਾ ਉਮੀਦਵਾਰ ਆ, ਪਰ ਉਹ ਆਪਣੇ ਆਪ ਨੂੰ ਪੰਥਕ ਉਮੀਦਵਾਰ ਦੇ ਤੌਰ ਤੇ, ਸਾਂਝਾ ਪੰਥਕ ਉਮੀਦਵਾਰ ਦੇ ਤੌਰ ਤੇ ਹੀ ਪ੍ਰਚਾਰਦੇ ਨੇ ਮਨਦੀਪ ਸਿੰਘ ਹੋਰੀ। ਤੋਂ ਹੁਣ ਇਸ ਮਾਮਲੇ 'ਚ ਸੁਖਵਿੰਦਰ ਕੌਰ ਰੰਧਾਵਾ ਵੀ, ਉਹ ਵੀ ਡਰੀ ਹੋਈ ਹੈ। ਪਤਾ ਲੱਗਿਆ ਵੀ ਉਹ ਕਦੇ ਮਾਨੋ ਚਾਹਲ ਦੇ ਪਰਿਵਾਰ ਕੋਲ ਜਾਂਦੀ ਹੈ, ਕਦੇ ਕਿਸੇ ਤੋਂ ਸਪੋਰਟ ਲੈਣ ਲਈ ਜਾ ਰਿਹਾ। ਤੇ ਜਦੋਂ ਇਸ ਤਰ੍ਹਾਂ ਸ਼ੁਰੂ ਹੋ ਜੇ ਤਾਂ ਫਿਰ ਆਸਾਰ, ਫਿਰ ਸਿੰਪਟਮ ਇਹੀ ਦੱਸਦੇ ਨੇ ਕਿ ਕੁਛ ਨਾ ਕੁਛ ਤਾਂ ਉੱਥੇ ਵੀ ਡਰ ਪਿਆ ਹੈ, ਜਿਹੜਾ ਉਹਨਾਂ ਨੂੰ ਜਿੱਤ ਦੇ ਰਾਹ 'ਚ ਵੱਡਾ ਰੋੜਾ ਬਣੂਗਾ ਉਹ ਮਨਦੀਪ ਸਿੰਘ ਹੀ ਹੈ, ਇਹ ਵੀ ਲੱਗਣ ਲੱਗ ਗਿਆ। ਤੀਜੀ ਹੁਣ ਕਹਾਣੀ ਜੇ ਆਪਾਂ ਦੇਖੀਏ ਹਰਜੀਤ ਸਿੰਘ ਸੰਧੂ ਦੀ ਹੈ। ਹਰਜੀਤ ਸਿੰਘ ਸੰਧੂ ਇਹ ਵੀ ਆਪਣੇ ਆਪ ਦੇ ਵਿੱਚ ਹਰਜੀਤ ਸਿੰਘ ਸੰਧੂ ਦਾ ਇਸ ਤਰੀਕੇ ਨਾਲ ਅਕਾਲੀਆਂ ਚੋਂ ਉੱਧਰ ਆ ਕੇ ਭਾਰਤੀ ਜਨਤਾ ਪਾਰਟੀ 'ਚ ਆਪਣੇ ਆਪ ਨੂੰ ਐਸਟੈਬਲਿਸ਼ ਕਰਨ ਦੀ ਕੋਸ਼ਿਸ਼ ਕਰਨਾ। ਵੈਸੇ ਭਾਰਤੀ ਜਨਤਾ ਪਾਰਟੀ ਜਿਸ ਤਰ੍ਹਾਂ ਅੱਜ ਜਦੋਂ ਜਗਦੀਪ ਸਿੰਘ ਚੀਮਾ ਭਾਰਤੀ ਜਨਤਾ ਪਾਰਟੀ ਜੁਆਇਨ ਕੀਤਾ, ਉਦੋਂ ਰਵਨੀਤ ਬਿੱਟੂ ਨੇ ਜੋ ਭਾਸ਼ਣ ਦਿੱਤਾ ਉਹਦੇ ਮੁਤਾਬਕ ਤਾਂ ਇਹੀ ਹੈ ਵੀ ਕੁਛ ਵੀ ਹੋ ਜੇ 117 ਸੀਟਾਂ 'ਤੇ ਅਸੀਂ ਇਕੱਲੇ ਲੜਾਈ ਲੜਾਂਗੇ, ਅਸੀਂ ਬੇਅਦਬੀ ਕਰਨ ਵਾਲਿਆਂ ਦੇ ਨਾਲ ਕਦੇ ਵੀ ਨਹੀਂ ਖੜਾਂਗੇ, ਕਦੇ ਵੀ ਉਹਨਾਂ ਨਾਲ ਸਮਝੌਤਾ ਨਹੀਂ ਕਰਾਂਗੇ, ਇਸ ਤਰ੍ਹਾਂ ਦੀਆਂ ਗੱਲਾਂ ਅਸੀਂ ਆਪ ਲਵਾਂਗੇ। ਦੇਖੋ, ਮੇਰਾ ਖਿਆਲ ਹੈ ਲੜਨ ਲਈ ਚਾਹੇ ਨਾ ਵੀ ਲੜਦੇ ਹੋਣ, ਇਹ ਲੜਾਈ ਜਿੱਤਣ ਲਈ ਭਾਵੇਂ ਨਾ ਲੜਦੇ ਹੋਣ, ਪਰ ਇਹ ਵੋਟਾਂ ਵਧਾਉਣ ਲਈ ਜ਼ਰੂਰ ਲੜ ਰਹੇ ਨੇ। ਤੇ ਇਹਦੇ 'ਚ ਹਰਜੀਤ ਸਿੰਘ ਸੰਧੂ ਦੀ ਕੋਸ਼ਿਸ਼ ਹੋਊਗੀ ਕਿ ਮੈਂ ਆਪਣੇ ਪਾਰਟੀ ਦੀਆਂ, ਭਾਰਤੀ ਜਨਤਾ ਪਾਰਟੀ ਦੀਆਂ ਇਸ ਪੰਥਕ ਹਲਕੇ ਵਿੱਚ ਜੜ੍ਹਾਂ ਲਾਵਾਂ, ਇਹ ਉਹਨਾਂ ਦੀ ਕੋਸ਼ਿਸ਼ ਪੱਕੀ ਹੋਏਗੀ। ਜਿੱਥੇ ਤੱਕ ਮੈਂ ਜਦੋਂ ਜ਼ਿਕਰ ਕੀਤਾ ਹੈ ਰਾਜਾ ਵੜਿੰਗ ਦਾ ਸ਼ੁਰੂ 'ਚ, ਕਿਰਨਵੀਰ ਬੁਰਜ ਦਾ, ਉਹਨਾਂ 'ਚ ਤਾਂ ਹੁਣ ਦੇਖੋ ਅਨਿਲ ਜੋਸ਼ੀ ਨੂੰ ਲਾਇਆ ਹੈ, ਉਹ ਵੀ ਅੱਜ ਫੋਟੋ 'ਚ ਖੜ੍ਹਾ ਸੀ ਜਦੋਂ ਇਹ ਖਾਲਿਸਤਾਨ ਦੀ ਗੱਲ ਹੋ ਰਹੀ ਸੀ, ਜਦੋਂ ਨਾਅਰੇ ਲੱਗ ਰਹੇ ਸੀ ਕਿ ਅਸੀਂ ਇਹਨੂੰ ਜਿਤਾਉਣਾ, ਉਸ ਵੇਲੇ ਇਹ ਨਹੀਂ ਗੱਲ ਹੈ, ਇਹ ਵੀ ਇੱਕ ਭੁਲੇਖਾ ਕਈ ਵਾਰੀ ਹੁੰਦਾ ਕਿ ਬੰਦਾ ਜਿਹੜਾ ਹੈ ਜੀ ਇੱਥੇ ਪੰਥਕ ਸੀਟ ਹੈ, ਕੋਈ ਬਾਹਰਲਾ ਨਹੀਂ ਜਿੱਤੂਗਾ। ਆਪਾਂ ਦੇਖਿਆ ਧਰਮਵੀਰ ਅਗਨੀਹੋਤਰੀ ਇੱਥੋਂ ਜਿੱਤਿਆ, ਹਰਮੀਤ ਸਿੰਘ ਸੰਧੂ ਨੇ 17 ਚ ਹਰਾਇਆ ਸੀ, ਉਹ ਵੀ ਤਾਂ ਜਿੱਤ ਹੀ ਗਿਆ ਨਾ। ਜਿੱਤ ਸਕਦਾ, ਐਡੀ ਕੋਈ ਗੱਲ ਨਹੀਂ ਹੁੰਦੀ। ਜਸਵੀਰ ਡਿੰਪਾ ਵੀ ਵੋਟਾਂ ਪਾ ਪਾ, ਕੁਲਵੀਰ ਜੀਰਾ ਵੀ ਹੈ। ਲੇਕਿਨ ਜਿਹੜੀ ਇਹ ਕਹਿ ਕੇ ਅੱਜ ਦੀ ਇਹ ਸ਼ੁਰੂਆਤ ਹੈ, ਇਹਨੇ ਸਵਾਲ ਜ਼ਰੂਰ ਖੜ੍ਹੇ ਕੀਤੇ ਨੇ ਕਿ ਇਹ ਸਵਾਲ ਜਦੋਂ ਖੜ੍ਹੇ ਹੁੰਦੇ ਨੇ ਖਾਲਿਸਤਾਨ ਦੇ ਨਾਂ ਤੇ, ਹਿੰਦੁਸਤਾਨ ਚਾਹੀਦਾ ਖਾਲਿਸਤਾਨ, ਇੱਕ ਜ਼ਿਮਨੀ ਚੋਣ ਦੇ ਵਿੱਚ ਇਸ ਤਰ੍ਹਾਂ ਦਾ ਨਾਅਰਾ ਦੇ ਕੇ ਰਾਜਾ ਵੜਿੰਗ ਨੇ ਕੋਈ ਜਿਹੜੀ ਗੱਲ ਸ਼ੁਰੂ ਕਰਤੀ, ਉਹ ਤੋਂ ਆਸਾਰ ਨਜ਼ਰ ਆਉਣ ਲੱਗ ਗਏ ਕਿ ਇਹ ਜਿਹੜੀ ਸੀਟ ਹੈ ਉਹਦੇ ਤੇ ਜਿਹੜਾ ਅਕਾਲੀ ਦਲ ਵਾਰਸ ਪੰਜਾਬ ਦੇ ਨੇ ਹਵਾ ਬਣਾਉਣੀ ਸ਼ੁਰੂ ਕਰਤੀ। ਤੇ ਜਦੋਂ ਹਵਾ ਬਣਦੀ ਹੈ ਨਾ, ਆਪਾਂ ਅੰਮ੍ਰਿਤਪਾਲ ਦੇ ਟਾਈਮ ਦੇਖਿਆ ਸੀ, ਫਿਰ ਨਾ ਸਿਰਫ ਅੰਮ੍ਰਿਤਪਾਲ ਜਿੱਤਿਆ ਸੀ ਤੇ ਉਹ ਹਵਾ ਫਰੀਦਕੋਟ ਤੱਕ ਚਲੀ ਗਈ ਸੀ, ਸਰਬਜੀਤ ਸਿੰਘ ਵੀ ਜਿੱਤ ਗਿਆ ਸੀ। ਤੋ ਇਹ ਉਸ ਪਾਸੇ ਨੂੰ ਤਾਂ ਨਹੀਂ ਸੰਕੇਤ ਕਰ ਰਹੀ ਗੱਲ? ਭਾਵੇਂ ਜਲਦੀ ਹੈ ਇਹ ਨਿਰਣਾ ਕਰਨਾ, ਹਾਲੇ it's too early to say, ਪਰ ਜਿਵੇਂ ਹਾਲਾਤ ਬਣਦੇ ਜਾ ਰਹੇ ਨੇ ਉਹਦੇ 'ਚ ਮਨਦੀਪ ਜ਼ਰੂਰ ਜਿਹੜਾ ਹੈ ਉਹਦਾ ਜਿਹੜਾ ਕਾਫਲਾ ਬਣਦਾ ਜਾ ਰਿਹਾ ਵੱਡਾ। ਦੇਖਦੇ ਹਾਂ ਅੱਗੇ ਕੀ ਹੁੰਦਾ। ਅੱਜ ਇੰਨਾ ਹੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।